ਸਤਿ ਸ਼੍ਰੀ ਅਕਾਲ ਦੋਸਤੋ, ਧਿਆਨ ਰੱਖਣ ਯੋਗ ਬਹੁਤ ਵਧੀਆ ਘਰੇਲੂ ਨੁਸਖੇ। ਇੱਕ, ਗਰਮੀ ਵਿੱਚ ਪਿਆਜ਼ ਕੱਟਣ ਦੇ ਟਾਈਮ ਅੱਖਾਂ ਵਿੱਚੋਂ ਪਾਣੀ ਆਉਂਦਾ ਹੈ ਤਾਂ ਬਸ ਗੰਢੇ ਕੱਟਣ ਦੇ ਟਾਈਮ ਦਸ ਮਿੰਟ ਫਰਿੱਜ ਵਿੱਚ ਰੱਖ ਦਿਓ। ਉਸ ਤੋਂ ਬਾਅਦ ਕੱਟੋਗੇ ਤਾਂ ਅੱਖਾਂ ਦੇ ਵਿੱਚੋਂ ਕੋਈ ਵੀ ਪਾਣੀ ਦਾ ਕਤਰਾ ਨਹੀਂ ਆਵੇਗਾ ਅਤੇ ਟਾਈਮ ਵੀ ਬਚ ਜਾਵੇਗਾ। ਦੋ, ਜੇਕਰ ਬਏ ਚੌਲ ਪਏ ਹਨ ਤਾਂ ਉਸ ਦੇ ਵਿੱਚ ਥੋੜਾ ਵੇਸਣ, ਲੂਣ, ਹਰਾ ਧਨੀਆ ਅਤੇ ਚਿੱਲੀ ਫਲੇਵਰ ਮਿਕਸ ਕਰ ਦਿਓ। ਟਿੱਕੀ ਬਣਾ ਲਓ, ਤਵੇ ਉੱਤੇ ਸੁਕਾ ਕੇ ਗਰਮੀ ਵਿੱਚ ਚਟਪਟ ਨਾਸ਼ਤਾ ਤਿਆਰ ਹੋ ਜਾਵੇਗਾ। ਸਵੇਰ ਟਾਈਮ ਉੱਠ ਕੇ ਦਸ ਮਿੰਟ ਵਿੱਚ ਟਿਫਨ ਰੈਡੀ ਹੋ ਜਾਵੇਗਾ। ਤਿੰਨ, ਕੋਈ ਵੀ ਸਬਜ਼ੀ ਵਿੱਚ ਤੇਲ ਜ਼ਿਆਦਾ ਹੈ ਤਾਂ ਉਸ ਦੇ ਵਿੱਚ ਥੋੜਾ ਨਿੰਬੂ ਰਸ ਪਾ ਦਿਓ, ਤੇਲ ਉੱਪਰ ਆ ਜਾਵੇਗਾ। ਬਸ ਇੱਕ ਚਮਚ ਕੱਢ ਕੇ ਰੱਖ ਦਿਓ। ਖਾਣਾ ਹੈਲਦੀ ਅਤੇ ਵੇਖਣ ਦੇ ਵਿੱਚ ਵਧੀਆ ਲੱਗੂਗਾ। ਚਾਰ, ਗਰਮੀ ਵਿੱਚ ਚਾਹ ਜ਼ਿਆਦਾ ਨਹੀਂ ਪੀਣੀ ਚਾਹੀਦੀ, ਪਰ ਜੋ ਚਾਹ ਪੱਤੀ ਬਚਦੀ ਹੈ ਉਸ ਨੂੰ ਸੁਕਾ ਕੇ ਗੈਸ ਦੇ ਥੱਲੇ ਰੱਖ ਦਿਓ। ਕਿਚਨ ਦੀ ਗੰਧਕ ਖਿੱਚ ਲਵੇਗੀ ਅਤੇ ਮੱਛਰ ਦੂਰ ਹੋ ਜਾਵੇਗਾ। ਗਰਮੀ ਵਿੱਚ ਕਿਚਨ ਫਰੈਸ਼ ਰੱਖਣ ਦੇ ਲਈ ਇਹ ਜੁਗਾੜ ਹੈ। ਪੰਜ, ਗਰਮੀ ਵਿੱਚ ਗੈਸ ਚਲਾਉਣ ਦਾ ਮਨ ਨਹੀਂ ਹੈ ਤਾਂ ਪਹਿਲਾਂ ਬਣਿਆ ਹੋਇਆ ਪਰੌਂਠਾ ਲੈ ਆਓ, ਉਸ ਦੇ ਉੱਪਰ ਥੋੜਾ ਘਿਓ ਲਗਾ ਕੇ ਮਾਈਕ੍ਰੋਵੇਵ ਵਿੱਚ ਰੱਖ ਦਿਓ। ਦੋ ਮਿੰਟ ਰੱਖੋ, ਇੱਕਦਮ ਫਰੈਸ਼ ਪਰੌਂਠਾ ਬਣ ਜਾਵੇਗਾ। ਰਾਤ ਦੀ ਰੋਟੀ ਵੀ ਸਵੇਰ ਟਾਈਮ ਕ੍ਰਿਸਪੀ ਲੱਗਣ ਲੱਗ ਜਾਵੇਗੀ। ਛੇ, ਇੱਕ ਕੌਲੀ ਚੌਲ ਅਤੇ ਇੱਕ ਕੌਲੀ ਮੂੰਗੀ ਦੀ ਦਾਲ, ਇੱਕ ਚੁਟਕੀ ਹਲਦੀ ਅਤੇ ਦੋ ਕੌਲੀਆਂ ਪਾਣੀ ਦੀਆਂ, ਸਾਰਿਆਂ ਨੂੰ ਇੱਕੋ ਵਾਰ ਹੀ ਕੁੱਕਰ ਵਿੱਚ ਪਾ ਦਿਓ ਅਤੇ ਇਸ ਦੇ ਵਿੱਚ ਦੇਖਣ ਦੀ ਕੋਈ ਜ਼ਰੂਰਤ ਨਹੀਂ। ਕੁੱਕਰ ਖਿਚੜੀ ਕਦੇ ਵੀ ਥੱਲੇ ਨਹੀਂ ਲੱਗਣ ਦੇਗਾ। ਸੱਤ, ਗਰਮੀ ਵਿੱਚ ਪੁਦੀਨਾ ਜਲਦੀ ਖਰਾਬ ਨਹੀਂ ਹੁੰਦਾ ਤਾਂ ਉਸ ਨੂੰ ਧੋ ਕੇ ਸੁਕਾ ਲਓ ਅਤੇ ਚੂਰਨ ਬਣਾ ਲਓ। ਜਦੋਂ ਚਾਹੇ ਰਾਇਤਾ, ਚਟਨੀ ਜਾਂ ਦਾਲ ਵਿੱਚ ਪਾ ਦਿਓ, ਤਾਜ਼ਗੀ ਬਣੀ ਰਹੇਗੀ। ਇੱਕ ਵਾਰ ਦੀ ਮਿਹਨਤ, ਪੂਰੇ ਹਫ਼ਤੇ ਫ੍ਰੀ ਰਹੋਗੇ।
ਅੱਠ। ਗਰਮੀ ਵਿੱਚ ਦਹੀਂ ਬਹੁਤ ਜ਼ਿਆਦਾ ਖੱਟਾ ਹੋ ਜਾਂਦਾ ਹੈ ਤਾਂ ਦਹੀਂ ਜਮਾਉਣ ਦੇ ਟਾਈਮ ਦਸ ਮਿੰਟ ਏਸੀ ਵਾਲੇ ਕਮਰੇ ਵਿੱਚ ਰੱਖ ਦਿਓ, ਫਿਰ ਬਾਹਰ ਸ਼ਿਫਟ ਕਰ ਦਿਓ। ਸਵਾਦ ਕੰਟਰੋਲ ਵਿੱਚ ਰਹੇਗਾ। ਘਰ ਦੇ ਵਿੱਚ ਸਾਰੇ ਬੋਲਣਗੇ, ਦਹੀਂ ਤਾਂ ਹੋਟਲ ਵਰਗਾ ਬਣ ਗਿਆ। ਨੌ। ਟਮਾਟਰ ਦੀ ਛਿੱਲੜ ਉਤਾਰਨ ਦਾ ਤਰੀਕਾ। ਟਮਾਟਰ ਨੂੰ ਮਾਈਕ੍ਰੋਵੇਵ ਵਿੱਚ ਤੀਹ ਮਿੰਟ ਰੱਖੋ, ਫਿਰ ਠੰਡਾ ਪਾਣੀ ਵਿੱਚ ਪਾ ਦਿਓ। ਛਿੱਲੜਾਂ ਆਪੇ ਹੀ ਉਤਰ ਜਾਣਗੀਆਂ। ਇਸ ਦੇ ਨਾਲ ਟਾਈਮ ਵੀ ਬਚ ਜਾਵੇਗਾ ਅਤੇ ਹੱਥ ਸੜਨ ਨਾਲੋਂ ਬਚ ਜਾਣਗੇ। ਦਸ। ਜੇਕਰ ਟਾਈਮ ਨਹੀਂ ਹੈ ਤਾਂ ਰਾਇਤਾ ਬਣਾਉਣ ਦਾ, ਤਾਂ ਬਸ ਦਹੀਂ ਵਿੱਚ ਅੱਧਾ ਚਮਚ ਗਰਮ ਮਸਾਲਾ, ਇੱਕ ਚੁਟਕੀ ਲੂਣ ਅਤੇ ਉਸ ਦੇ ਵਿੱਚ ਬੂੰਦੀ ਪਾ ਦਿਓ। ਚਟਪਟਾ ਰਾਇਤਾ ਰੈਡੀ ਹੋ ਜਾਵੇਗਾ। ਇਸ ਨੂੰ ਪਰੌਂਠੇ ਦੇ ਨਾਲ ਪਰਫੈਕਟ ਕੰਬੋ ਬਣ ਗਿਆ ਹੈ। ਗਿਆਰਾਂ। ਬਰਫ਼ ਵਾਲੇ ਚੌਲ ਦੁਬਾਰਾ ਗਰਮ ਕਰੋ ਬਿਨਾਂ ਚਿਪਕੇ। ਜੇਕਰ ਤੁਹਾਡੇ ਕੋਲ ਬਏ ਚੌਲ ਮਾਈਕ੍ਰੋਵੇਵ ਵਿੱਚ ਗਰਮ ਕਰਨੇ ਹੈ ਤਾਂ ਉਸ ਦੇ ਵਿੱਚ ਇੱਕ ਬਰਫ਼ ਦਾ ਟੁਕੜਾ ਪਾ ਦਿਓ। ਚੌਲ ਮੁਲਾਇਮ ਅਤੇ ਬਿਨਾਂ ਚਿਪਕੇ ਗਰਮ ਹੋ ਜਾਣਗੇ। ਬਾਰਾਂ। ਗਰਮੀ ਵਿੱਚ ਅਦਰਕ ਦੀਆਂ ਛਿੱਲੜਾਂ ਬਹੁਤ ਸਖਤ ਹੋ ਜਾਂਦੀਆਂ ਹਨ ਤਾਂ ਇਸ ਨੂੰ ਛਿੱਲਣ ਦੇ ਲਈ ਕਾਚੂ ਦੀ ਜਗ੍ਹਾ ਚਮਚ ਦਾ ਇਸਤੇਮਾਲ ਕਰੋ। ਛਿੱਲੜਾਂ ਆਸਾਨੀ ਨਾਲ ਉਤਰ ਜਾਣਗੀਆਂ ਅਤੇ ਕਟਿੰਗ ਵੀ ਆਸਾਨ ਹੋ ਜਾਵੇਗੀ। ਤੇਰਾਂ। ਲਸਣ ਦੀਆਂ ਤੁਰੀਆਂ ਸੂਤੀ ਕੱਪੜੇ ਵਿੱਚ ਪਾ ਕੇ ਮਸਲ ਦਈਏ ਤਾਂ ਲਸਣ ਦੀਆਂ ਛਿੱਲੜਾਂ ਆਪੇ ਉਤਰ ਜਾਣਗੀਆਂ ਅਤੇ ਹੱਥਾਂ ਵਿੱਚ ਬਦਬੂ ਵੀ ਨਹੀਂ ਆਵੇਗੀ। ਚੌਦਾਂ। ਗਰਮੀ ਵਿੱਚ ਉਬਲੇ ਆਲੂਆਂ ਨੂੰ ਠੰਡੇ ਪਾਣੀ ਦੇ ਵਿੱਚ ਦੋ ਮਿੰਟ ਡੋਬ ਕੇ ਰੱਖੋ। ਛਿੱਲੜਾਂ ਆਪਣੇ ਆਪ ਹੀ ਨਿਕਲ ਜਾਣਗੀਆਂ। ਗਰਮੀ ਦੇ ਵਿੱਚ ਹੱਥ ਸੜਨ ਦੀ ਟੈਨਸ਼ਨ ਦੂਰ ਹੁੰਦੀ ਹੈ। ਪੰਦਰਾਂ। ਬਈ ਹੋਈ ਦਾਲ ਨੂੰ ਆਟੇ ਵਿੱਚ ਗੁੰਨ ਲਓ। ਬਿਨਾਂ ਵੇਲਣ ਤੋਂ ਤਵੇ ਉੱਪਰ ਸੇਕ ਲਓ। ਪਰੌਂਠੇ ਬਣ ਕੇ ਤਿਆਰ ਹੋ ਜਾਣਗੇ। ਸੋਲਾਂ। ਸਬਜ਼ੀ ਜਲਦੀ ਬਣਾਉਣੀ ਹੈ ਤਾਂ ਲੂਣ ਪਾ ਦਿਓ। ਸ਼ੁਰੂ ਵਿੱਚ ਜਦੋਂ ਸਬਜ਼ੀ ਬਣਾਉਣੀ ਸ਼ੁਰੂ ਕਰਕੇ ਵਿੱਚ ਲੂਣ ਪਾਉਣਾ ਚਾਹੀਦਾ ਹੈ। ਸਬਜ਼ੀ ਜਲਦੀ ਬਣ ਜਾਵੇਗੀ। ਖਾਸ ਕਰਕੇ ਲੌਂਗੀ, ਟਿੰਡੇ ਵਰਗੀਆਂ ਸਬਜ਼ੀਆਂ ਜਲਦੀ ਬਣਦੀਆਂ ਹਨ।
ਇਸ ਲਈ ਗਰਮੀ ਵਿੱਚ ਹਰ ਮਿੰਟ ਕੀਮਤੀ ਹੈ। ਸਤਾਰਾਂ। ਬ੍ਰੈਡ ਦੇ ਚਟਪਟ ਪਕੌੜੇ ਬਣਾਉਣ ਦੇ ਲਈ ਵੇਸਣ ਤੋਂ ਬਿਨਾਂ ਬ੍ਰੈਡ ਦਾ ਇੱਕ ਟੁਕੜਾ ਲਓ, ਥੋੜਾ ਲੂਣ ਮਿਰਚ ਪਾ ਕੇ ਤਵੇ ਉੱਤੇ ਸੇਕ ਲਓ, ਕ੍ਰਿਸਪੀ ਪਕੌੜੇ ਵਰਗਾ ਟੇਸਟ ਮਿਲ ਜਾਵੇਗਾ। ਵੇਸਣ ਦੀ ਜ਼ਰੂਰਤ ਨਹੀਂ। ਅਚਾਨਕ ਮਹਿਮਾਨ ਆ ਜਾਂਦੇ ਹਨ ਤਾਂ ਇਹ ਟ੍ਰਿਕ ਬਚਾਏਗੀ ਤੁਹਾਡਾ ਦਿਨ। ਅਠਾਰਾਂ। ਜੇਕਰ ਸਬਜ਼ੀ ਥੋੜੀ ਹੈ ਤਾਂ ਲੋਕ ਜ਼ਿਆਦੇ ਹਨ, ਉਸ ਦੇ ਵਿੱਚ ਥੋੜੇ ਪੱਕੇ ਚੌਲ ਮਿਕਸ ਕਰ ਦਿਓ, ਮਸਾਲੇ ਦੁੱਗਣੇ ਪਾ ਦਿਓ, ਬਹੁਤ ਵਧੀਆ ਭੋਜਨ ਅਤੇ ਟੇਸਟੀ ਬਣ ਜਾਵੇਗਾ। ਚਟਪਟ ਮਾਤਰਾ ਵਿੱਚ ਬਹੁਤ ਵਧੀਆ ਸਵਾਦ ਹੋ ਜਾਵੇਗਾ। ਉੱਨੀ। ਗਰਮੀ ਵਿੱਚ ਫਰਿੱਜ ਵਿੱਚੋਂ ਬਦਬੂ ਆਉਂਦੀ ਹੈ ਤਾਂ ਇੱਕ ਛੋਟੀ ਕੌਲੀ ਵਿੱਚ ਲੂਣ ਰੱਖ ਦਿਓ, ਸਾਰੀ ਨਮੀ ਅਤੇ ਬਦਬੂ ਲੂਣ ਖਿੱਚ ਲੈਂਦਾ ਹੈ। ਵੀਹ। ਜੇ ਦਾਲ ਬਣ ਗਈ ਹੈ ਤਾਂ ਉਸ ਦੇ ਵਿੱਚ ਦੇਸੀ ਘਿਓ ਪਾ ਦਿਓ, ਦੁਬਾਰਾ ਨਾ ਦਾਲ ਨੂੰ ਗਰਮ ਕਰੋ, ਸਵਾਦ ਵਧੂਗਾ ਅਤੇ ਗਰਮੀ ਵਿੱਚ ਵਾਰ-ਵਾਰ ਗਰਮ ਕਰਨ ਤੋਂ ਵੀ ਬਚ ਜਾਓਗੇ। ਘਿਓ ਦੀ ਖੁਸ਼ਬੂ ਸਬਜ਼ੀ ਵਿੱਚ ਬਣੀ ਰਹਿੰਦੀ ਹੈ। ਦੋਸਤੋ, ਜੇਕਰ ਸਾਡੀ ਵੀਡੀਓ ਚੰਗੀ ਲੱਗੀ ਹੈ ਤਾਂ ਹੋਰ ਵੀ ਲੋਕਾਂ ਤੱਕ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਹਰ ਘਰ ਦਾ ਬਹੁਤ ਵਧੀਆ ਰੁਝਾਨ ਹੋ ਜਾਵੇ। ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਫੋਲੋ ਕਰੋ, ਨਾਲ ਦੀ ਨਾਲ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਨੈਕਸਟ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ ਜੀ।